ਸਮਝ ਆ ਰਹੀ ਕਿ ਨਹੀਂ? ਅੱਜ ਕੀ ਪ੍ਰੋਬਲਮ ਕੀ ਹੋ ਰਹੀ ਹੈ ਕਿ ਬੰਦਾ ਮਿਹਨਤ ਕਰਦਾ ਨਹੀਂ, ਬਸ ਇਹ ਸੋਚਦਾ ਜੋ ਮਿਲੇ ਬਸ ਗਿਫਟ ਵਿੱਚ ਮਿਲ ਜਾਵੇ, ਮੁਫਤ ਵਿੱਚ ਮਿਲ ਜਾਵੇ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ, ਅਸੀਂ ਕਈ ਵਾਰ ਦੱਸਦੇ ਹਾਂ ਕਿ ਅਗਰ ਅਸੀਂ ਕੀਮਤੀ ਚੀਜ਼ ਪਾਣੀ ਹੈ ਤਾਂ ਉਹਦੀ ਕੀਮਤ ਵੀ ਸਾਨੂੰ ਚੁਕਾਣੀ ਪੈਣੀ ਹੈ, ਕਿਉਂਕਿ ਕੋਈ ਵੀ ਚੀਜ਼ ਮੁਫਤ 'ਚ ਨਹੀਂ ਮਿਲਦੀ। ਇਸ ਲਈ ਲਾਇਕ ਬਣਾਓ ਆਪਣੇ ਆਪ ਨੂੰ। ਹੁਣ ਇੱਧਰ ਨਾਮਦੇਵ ਜੀ ਦੀ ਗੱਲ ਆ ਜਾਈਏ ਕਿ ਨਾਮਦੇਵ ਜੀ ਨੇ ਜਦੋਂ ਇੰਨੀ ਗੱਲ ਕਹੀ ਤਾਂ ਗਿਆਨਦੇਵ ਜੀ ਇਹੀ ਕਹਿ ਰਹੇ ਕਿ ਉਹ ਤਾਂ ਪ੍ਰਭੂ ਦੀ ਕਰੁਣਾ ਸੀ ਕਿ ਤੂੰ ਬਚਪਨ 'ਚ ਰੋ ਰਿਹਾ ਸੀ ਕਿ ਪ੍ਰਭੂ ਪੀ ਲੈ, ਪੀ ਲੈ, ਪੀ ਲੈ, ਤਾਂ ਪ੍ਰਭੂ ਨੂੰ ਤਰਸ ਆ ਗਿਆ, ਉਹਨੇ ਦਰਸ਼ਨ ਦੇ ਕੇ ਪੀ ਲਿਆ। ਪਰ ਨਾਮਦੇਵ, ਹਾਲੇ ਤੂੰ ਉਸ ਲਾਇਕ ਨਹੀਂ ਹੋਇਆ, ਹਾਲੇ ਤੂੰ ਕੱਚਾ ਆ, ਇਸ ਲਈ ਕੱਚੇ ਭਾਂਡੇ ਮੈਂ ਆਪਣੇ ਨਾਲ ਨਹੀਂ ਰੱਖਦਾ। ਤਾਂ ਹੁਣ ਜ਼ਰਾ ਗੌਰ ਕਰਨ ਦੀ ਗੱਲ ਹੈ, ਨਾਮਦੇਵ ਜੀ ਨੇ ਫਿਰ ਸਵਾਲ ਕੀਤਾ ਕਿ ਮਹਾਰਾਜ, ਮੇਰੇ ਅੰਦਰ ਕੱਚਾਪਨ ਹੈ ਕੀ, ਦੱਸੋ ਤਾਂ ਸਹੀ। ਤਾਂ ਉਸ ਵੇਲੇ ਗਿਆਨਦੇਵ ਨੇ ਕਿਹਾ, ਦੱਸ ਦੇਵਾਂ ਤੇਰੇ ਅੰਦਰ ਕੱਚਾਪਨ ਕਿਹੜਾ ਹੈ? ਕਹਿੰਦੇ, ਦੱਸੋ। ਕਹਿੰਦੇ, ਤੂੰ ਸਾਡੇ ਕੋਲ ਆਇਆ ਨਾ, ਮੈਨੂੰ ਨਾਲ ਲੈ ਚਲੋ, ਆਪਣਾ ਸਮਾਨ ਸਮੂਨ ਝੋਲੀ ਝੋਲੀ ਲੈ ਕੇ ਆਇਆ ਹੈ, ਕਿਉਂਕਿ ਕੱਪੜੇ ਪਹਿਲਾਂ ਪੋਥਲੀਆਂ 'ਚ ਪਾ ਕੇ ਬੰਦਾ ਆ ਜਾਂਦਾ ਸੀ ਕਿ ਮੈਂ ਵੀ ਉਹਨਾਂ ਨਾਲ ਹੀ ਜਾਣਾ ਹੈ। ਕਹਿੰਦੇ, ਜ਼ਰਾ ਪੋਥਲੀ ਦਿਖਾ ਸਾਨੂੰ। ਨਾਮਦੇਵ ਜੀ ਜਿਹੜੇ ਘਰੋਂ ਪੋਥਲੀ ਲੈ ਕੇ ਆਏ ਸੀ ਕਿ ਗਿਆਨਦੇਵ ਜੀ ਦੇ ਨਾਲ ਹੀ ਅੱਗੇ ਯਾਤਰਾ ਤੇ ਜਾਣਾ ਹੈ, ਕੁਝ ਦਿਨ ਇਹਨਾਂ ਨਾਲ ਰਹਿਣਾ ਹੈ, ਇਹਨਾਂ ਕੋਲ ਗਿਆਨ ਸਿੱਖਣਾ ਹੈ, ਇਸ ਲਈ ਉਹ ਜਿਹੜੀ ਪੋਥਲੀ ਲੈ ਕੇ ਆਏ ਸੀ, ਗਿਆਨਦੇਵ ਨੇ ਕਿਹਾ, ਖੋਲ੍ਹ, ਇਹਦੇ 'ਚ ਹੈ ਤੇਰਾ ਕੱਚਾਪਨ। ਜ਼ਰਾ ਗੌਰ ਕਰਨਾ, ਕਾਹਦੇ ਵਿੱਚ? ਆ ਜਿਹੜਾ ਤੂੰ ਬੈਗ ਪੈਕ ਵੀ ਕੀਤਾ ਨਾ, ਪੋਟਲੀ ਗਠੜੀ ਤਿਆਰ ਕੀਤੀ ਹੈ, ਇਹਦੇ 'ਚ ਕੱਚਾਪਨ ਹੈ ਤੇਰਾ। ਨਾਮਦੇਵ ਕਹਿੰਦਾ, ਮੇਰਾ ਕੱਚਾਪਨ ਇਹਦੇ 'ਚ ਕਿੱਦਾਂ? ਸੰਤ ਨਾਮਦੇਵ ਜੀ ਹੈਰਾਨ ਹੋ ਗਏ, ਮੇਰਾ ਕੱਚਾਪਨ ਇਹਦੇ 'ਚ ਕਿੱਦਾਂ? ਇਹ ਗਿਆਨਦੇਵ ਜੀ ਕਿੱਦਾਂ ਦੀਆਂ ਗੱਲਾਂ ਕਰ ਰਹੇ ਆ? ਕਹਿੰਦਾ, ਮਹਾਰਾਜ, ਮੇਰਾ ਕੱਚਾਪਨ ਔਰ ਗਠੜੀ 'ਚ? ਕਹਿੰਦੇ, ਖੋਲ੍ਹ, ਫਿਰ ਤੈਨੂੰ ਪਤਾ ਲੱਗ ਜਾਏਗਾ। ਜਿੱਦਾਂ ਹੀ ਗਠੜੀ ਖੋਲ੍ਹੀ ਤਾਂ ਕੱਪੜਿਆਂ ਦੇ ਨਾਲ ਨਾਲ ਵਿਠਲ ਦੀ ਛੋਟੀ ਜਿਹੀ ਮੂਰਤੀ ਵੀ ਨਿਕਲ ਆਈ। ਜਦੋਂ ਮੂਰਤੀ ਨਿਕਲੀ ਨਾ, ਤਾਂ ਗਿਆਨਦੇਵ ਜੀ ਮੂਰਤੀ ਨੂੰ ਫੜ ਕੇ ਕਹਿੰਦੇ, ਆਹ ਆ ਤੇਰਾ ਕੱਚਾਪਨ ਕਾਕਾ, ਕਿਉਂਕਿ ਹਾਲੇ ਵੀ ਤੂੰ ਆਪਣੇ ਭਗਵਾਨ ਨੂੰ, ਆਪਣੇ ਵਿਠਲ ਨੂੰ ਆਪਣੇ ਤੋਂ ਜੁਦਾ ਸਮਝਦਾ ਆ। ਔਰ ਜਦੋਂ ਤੱਕ ਅਸੀਂ ਭਗਵਾਨ ਨੂੰ ਹੀ ਜੁਦਾ ਸਮਝੀ ਜਾਵਾਂਗੇ, ਉਦੋਂ ਤੱਕ ਅਸੀਂ ਪੱਕ ਕਦੀ ਸਕਦੇ ਨਹੀਂ ਆ। ਕਿਉਂਕਿ ਜਿਹੜੇ ਮੰਨ ਲੈਂਦੇ ਆ ਕਿ ਅੰਦਰ ਤੂੰ ਤੇ ਬਾਹਰ ਤੂੰ, ਰੋਮ ਰੋਮ ਵਿੱਚ ਤੂੰ, ਕਹੇ ਹੁਸੈਨ ਫਕੀਰ ਸਾਈਂ ਦਾ, ਮੈਂ ਨਾਹੀ ਬਸ ਤੂੰ, ਉਹ ਹੈ ਪੱਕੇ। ਬੰਦਾ ਮੰਨਦਾ ਭਗਵਾਨ ਮੰਦਰ 'ਚ, ਮੈਂ ਇੱਥੇ ਘਰ 'ਚ ਬੈਠਾ ਆ, ਭਗਵਾਨ ਖੁਦਾ ਮਸਜਿਦ 'ਚ, ਮੈਂ ਘਰ 'ਚ ਬੈਠਾ ਆ, ਖੁਦਾ ਭਗਵਾਨ ਤੀਰਥਾਂ ਤੇ ਹੈ, ਮੱਕੇ ਆ, ਤਾਂ ਮੈਂ ਘਰ 'ਚ ਬੈਠਾ ਆ, ਤਾਂ ਫਿਰ ਅਸੀਂ ਕੱਚੇ ਹੀ ਆ ਹਾਲੇ। ਜਿਹੜੇ ਪੱਕੇ ਹੁੰਦੇ ਆ ਨਾ, ਉਹ ਕਹਿੰਦੇ ਐਸੀ ਕੋਈ ਜਗ੍ਹਾ ਹੈ ਹੀ ਨਹੀਂ, ਐਸਾ ਕੋਈ ਅਸਥਾਨ ਹੈ ਹੀ ਨਹੀਂ ਜਿੱਥੇ ਮੇਰਾ ਮਾਲਿਕ ਨਾ ਹੋਵੇ। ਅੰਦਰ ਵੀ ਉਹੀ ਹੈ ਤਾਂ ਬਾਹਰ ਵੀ ਉਹੀ ਹੈ। ਹੁਣ ਤੁਸੀਂ ਵੀ ਆਪਣੇ ਕੱਚ ਔਰ ਪੱਕ ਨੂੰ ਪਹਿਚਾਣੋ ਥੋੜ੍ਹਾ ਜਿਹਾ, ਕੱਚੇ ਹੋ ਜਾਂ ਪੱਕੇ ਹੋ? ਜ਼ਰਾ ਦੇਖ ਲਈਏ ਤੁਹਾਨੂੰ ਵੀ, ਕੀ ਫੀਲ ਹੁੰਦਾ ਤੁਹਾਨੂੰ, ਕੱਚੇ ਹੋ ਪੱਕੇ ਹੋ? ਤਾਂ ਜੇ ਪੱਕੇ ਹੋ ਤਾਂ ਫਿਰ ਹਰ ਜਗ੍ਹਾ ਉਹਨੂੰ ਮਹਿਸੂਸ ਕਰੋ ਕਿ ਅੰਦਰ ਵੀ ਮੇਰੇ ਉਹੀ ਤਾਂ ਹੈ, ਬਾਹਰ ਵੀ ਉਹੀ ਤਾਂ ਹੈ। ਕਿਹੜੀ ਐਸੀ ਜਗ੍ਹਾ ਜਿੱਥੇ ਉਹ ਨਹੀਂ ਹੈ? ਔਰ ਯਾਦ ਰੱਖੋ, ਨਾਮਦੇਵ ਜੀ ਦਾ ਤਾਂ ਕੱਚਾਪਨ ਇਹ ਸੀ, ਉਹ ਮੂਰਤੀ ਨਾਲ ਲੈ ਕੇ ਚੱਲਦੇ ਸੀ। ਉਹ ਕਹਿੰਦੇ, ਤੂੰ ਹਾਲੇ ਵੀ ਵਿਠਲ ਨੂੰ, ਭਗਵਾਨ ਨੂੰ ਜੁਦਾ ਸਮਝਦਾ ਆ, ਇਹ ਤੇਰਾ ਕੱਚਾਪਨ ਹੈ। ਕਿਉਂਕਿ ਜਦੋਂ ਭਗਤ ਔਰ ਭਗਵਾਨ ਇੱਕ ਹੋ ਜਾਂਦੇ ਆ, ਮੰਨ ਲੈਂਦਾ ਹੈ ਕਿ ਮੈਂ ਉਹ ਤੋਂ ਜੁਦਾ ਨਹੀਂ, ਉਹ ਮੇਰੇ ਤੋਂ ਜੁਦਾ ਨਹੀਂ, ਉਸ ਲਈ ਇਨਸਾਨ ਪੱਕਦਾ ਹੈ। ਕਿਉਂਕਿ ਮੂਰਤੀ ਜੁਦਾ ਕੀਤੀ ਜਾ ਸਕਦੀ ਹੈ। ਕਿ ਗਿਆਨਦੇਵ ਜੀ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਕੋਈ ਆਵੇ, ਫਰਜ਼ ਕਰ ਕੋਈ ਆਵੇ ਔਰ ਤੇਰੇ ਇਹ ਵਿਠਲ ਦੀ ਮੂਰਤੀ ਨੂੰ ਲੈ ਕੇ ਦੌੜ ਜਾਵੇ, ਤੂੰ ਕੀ ਕਰੇਗਾ? ਹਾਏ ਵਿਠਲ, ਹਾਏ ਵਿਠਲ, ਲੈ ਗਿਆ ਮੇਰਾ ਭਗਵਾਨ, ਲੈ ਗਿਆ ਕੋਈ ਮੇਰੇ ਭਗਵਾਨ ਨੂੰ, ਲੈ ਗਿਆ ਮੇਰੇ ਭਗਵਾਨ ਨੂੰ। ਕਹਿੰਦੇ ਕੱਚਾਪਨ ਨਹੀਂ ਤਾਂ ਹੋਰ ਕੀ ਹੈ? ਜਦੋਂ ਭਗਵਾਨ ਇੱਥੇ ਹੁੰਦਾ ਨਾ, ਤਾਂ ਦੁਨੀਆ ਦੀ ਕੋਈ ਤਾਕਤ ਉਹਨੂੰ ਦੂਰ ਨਹੀਂ ਕਰ ਸਕਦੀ, ਕੋਈ ਸਾਡੇ ਤੋਂ ਜੁਦਾ ਨਹੀਂ ਕਰ ਸਕਦੀ। ਔਰ ਮੰਨਣਾ ਤਾਂ ਉੱਥੇ ਮੰਨੋ ਕਿ ਜਿੱਥੇ ਕਦੀ ਉਹ ਮੇਰੇ ਤੋਂ ਜੁਦਾ ਨਾ ਹੋਵੇ ਤਾਂ ਮੈਂ ਉਸ ਤੋਂ ਜੁਦਾ ਨਾ ਹੋਵਾਂ। ਔਰ ਦੂਸਰੀ ਗੱਲ ਇਹ ਵੀ ਦੱਸਦੀ ਹੈ ਕਿ ਜਿਹੜਾ ਮੰਨ ਲੈਂਦਾ ਨਾ ਕਿ ਮੇਰਾ ਰੱਬ ਮੇਰੇ ਅੰਦਰ ਹੈ, ਮੇਰਾ ਮਾਲਿਕ ਮੇਰੇ ਅੰਦਰ ਹੈ, ਉਹ ਫਿਰ ਬੜਾ ਧਿਆਨ ਵੀ ਰੱਖਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਕਦੀ ਤੁਸੀਂ ਦੇਖਦੇ ਹੋ ਨਾ ਕਿ ਲਿਖਿਆ ਹੁੰਦਾ ਮੰਦਰ ਅੰਦਰ, ਕਿਸੇ ਪਵਿੱਤਰ ਸਥਾਨ ਅੰਦਰ, ਗੁਰੂ ਘਰ ਦੇ ਅੰਦਰ ਬੀੜੀ ਸਿਗਰਟ ਲੈ ਕੇ ਜਾਣਾ ਮਨਾ ਆ, ਹੁੰਦਾ ਕਿ ਨਹੀਂ ਲਿਖਿਆ? ਸ਼ਰਾਬ ਲੈ ਕੇ ਜਾਣਾ ਮਨਾ ਆ। ਤਾਂ ਜਦੋਂ ਬੰਦੇ ਨੂੰ ਇੰਨੀ ਗੱਲ ਸਮਝ ਆ ਜਾਈ ਕਿ ਮੇਰਾ ਰੱਬ ਮੇਰੇ ਅੰਦਰ ਰਹਿੰਦਾ, ਤਾਂ ਉਹ ਇੱਥੇ ਵੀ ਫਿਰ ਆ ਬੀੜੀ ਸਿਗਰਟ ਦਾ ਧੂੰਆਂ ਨਹੀਂ ਅੰਦਰ ਲਿਜਾਏਗਾ, ਸ਼ਰਾਬ ਨਹੀਂ ਅੰਦਰ ਲਿਜਾਏਗਾ, ਕੋਈ ਨਸ਼ਾ ਨਹੀਂ ਅੰਦਰ ਲਿਜਾਏਗਾ, ਕਿਉਂਕਿ ਪਤਾ ਹੈ ਕਿ ਇਹ ਦੇਹੀ ਦੇ ਅੰਦਰ ਵੀ ਤਾਂ ਉਹ ਮੇਰਾ ਮਾਲਕ ਹੀ ਬੈਠਾ ਹੈ। ਹੁਣ ਮੈਂ ਬੁਰੀ ਚੀਜ਼ ਕਿੱਦਾਂ ਇਹਦੇ ਅੰਦਰ ਜਾਣ ਦੇਵਾਂ? ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਜਦੋਂ ਇਨਸਾਨ ਆਪਣੇ ਅੰਦਰ ਫੀਲ ਕਰਨਾ ਸ਼ੁਰੂ ਕਰ ਦਿੰਦਾ ਹੈ ਕਿ ਜਿਸ ਸ਼ਕਤੀਸ਼ਾਲੀ ਪ੍ਰਭੂ ਨੇ ਮੈਨੂੰ ਪੈਦਾ ਕੀਤਾ, ਉਹ ਮੇਰੇ ਤੋਂ ਜੁਦਾ ਨਹੀਂ, ਮੇਰੇ ਅੰਦਰ ਹੈ, ਤੇ ਇਨਸਾਨ ਦੀਆਂ ਕਈ ਕਮੀਆਂ, ਕਈ ਬੁਰਾਈਆਂ ਤਾਂ ਉਦਾਂ ਹੀ ਦੂਰ ਹੋ ਜਾਂਦੀਆਂ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਫਿਰ ਬੰਦਾ ਸੋਚਦਾ ਹੈ। ਹੁਣ ਜ਼ਰਾ ਗੌਰ ਕਰਨਾ, ਸ਼ਬਰੀ ਦੇ ਬਾਰੇ ਪਤਾ ਨਾ ਤੁਹਾਨੂੰ? ਸ਼ਬਰੀ ਕੌਣ ਸੀ ਜਿਹਨੇ ਰਾਮ ਨੂੰ ਕੀ ਕੀਤਾ ਸੀ? ਜਵਾਬ ਦੇ ਦਿਓ ਜੇ ਪਤਾ ਤਾਂ। ਜੂਠੇ ਬੇਰ ਖਿਲਾਏ ਸੀ। ਕਿਉਂ ਖਿਲਾਏ ਸੀ ਰਾਮ ਨੂੰ ਜੂਠੇ ਬੇਰ? ਕਾਰਨ ਕੀ ਸੀ? ਨੀਅਤ ਕੀ ਸੀ ਉਹਦੀ? ਸੋਚ ਕੀ ਸੀ ਉਹਦੇ ਪਿੱਛੇ? ਕਿ ਉਹ ਬੇਅਦਬੀ ਕਰਨਾ ਚਾਹੁੰਦੀ ਸੀ ਜਾਂ ਸੋਚ ਕੀ ਸੀ? ਸੋਚ ਉਹਦੀ ਇੱਕੋ ਹੀ ਸੀ ਕਿ ਜੰਗਲੀ ਬੇਰ ਹੈ, ਕੋਈ ਕੜਵਾ ਨਾ ਹੋਵੇ, ਕੋਈ ਖੱਟਾ ਨਾ ਹੋਵੇ, ਕੋਈ ਖਰਾਬ ਨਾ ਹੋਵੇ। ਕਿਉਂਕਿ ਬੇਰਾਂ 'ਚ ਸੁੰਡੀਆਂ ਵੀ ਹੁੰਦੀਆਂ ਹੈ, ਬੇਰ ਅੰਦਰੋਂ ਖਰਾਬ ਵੀ ਹੁੰਦੇ, ਬੇਰ ਕੌੜੇ ਵੀ ਹੁੰਦੇ ਆ, ਬੇਰ ਖੱਟੇ ਵੀ ਹੁੰਦੇ ਆ। ਕਿ ਜੇ ਸ਼੍ਰੀ ਰਾਮ ਆਏ ਆ, ਜਿਨ੍ਹਾਂ ਨੂੰ ਮੈਂ ਆਪਣਾ ਆਰਾਧਿਆ ਮੰਨਦੀ ਹਾਂ, ਜਿਨ੍ਹਾਂ ਨੂੰ ਆਪਣਾ ਸਤਿਗੁਰ ਮੰਨਦੀ ਹਾਂ, ਜੇ ਉਹ ਮੇਰੇ ਕੋਲ ਆਏ ਆ ਤਾਂ ਕਮ ਸੇ ਕਮ ਉਹਨਾਂ ਨੂੰ ਬੇਰ ਤਾਂ ਮਿੱਠੇ ਖਿਲਾਵਾਂ। ਬੜਾ ਸੋਚ ਕੇ ਦਿੱਤੇ ਉਸਨੇ। ਹੁਣ ਜ਼ਰਾ ਸੋਚੋ, ਉਹਨੂੰ ਪਤਾ ਸੀ ਰਾਮ ਸਾਹਮਣੇ ਬੈਠੇ ਐ, ਬੇਰ ਮੇਰੇ ਹੱਥ 'ਚ ਐ ਔਰ ਮੈਂ ਇਹ ਬੇਰ ਰਾਮ ਨੂੰ ਸੋਚ ਸਮਝ ਕੇ ਖਿਲਾਣੇ ਕਿ ਮਿੱਠੇ ਹੀ ਖਾਣ ਉਹ, ਕੋਈ ਬੁਰੀ ਚੀਜ਼ ਨਾ ਜਾਵੇ। ਹੁਣ ਇਹਨੂੰ ਇਦਾਂ ਸਮਝ ਲਓ, ਸ਼ਬਰੀ ਦੇ ਰਾਮ ਸਾਹਮਣੇ ਬੈਠੇ ਸੀ, ਤੁਹਾਡੇ ਰਾਮ ਅੰਦਰ ਬੈਠੇ ਐ ਔਰ ਚੀਜ਼ਾਂ ਹੁੰਦੀਆਂ ਤੁਹਾਡੇ ਹੱਥ 'ਚ। ਹੁਣ ਤੁਸੀਂ ਸੋਚ ਕੇ ਆਪਣੇ ਰਾਮ ਨੂੰ ਖਿਲਾਓ ਕਿ ਮੈਂ ਖਿਲਾਣਾ ਕੀ ਹੈ ਇਹਨੂੰ, ਚੰਗੀ ਚੀਜ਼ ਖਿਲਾਣੀ ਹੈ, ਮਾੜੀ ਖਿਲਾਣੀ ਹੈ। ਸਮਝ ਆ ਰਹੀ ਸਾਡੀ ਗੱਲ? ਹੁਣ ਇੱਕ ਬੰਦਾ ਕੱਢਦਾ ਹੈ ਸਿਗਰਟ, ਉਹ ਕੀ ਦੇ ਰਿਹਾ ਰਾਮ ਨੂੰ? ਉਹ ਸ਼ਬਰੀ ਵਾਲਾ ਪਿਆਰ ਹੈ ਤੇਰਾ, ਤਾਂ ਕਮ ਸੇ ਕਮ ਧੂੰਆਂ ਤਾਂ ਨਾ ਦੇ ਕਿ ਰਾਮ ਦਾ ਫੇਫੜਾ ਹੀ ਅੰਦਰੋਂ ਖਰਾਬ ਹੋ ਜਾਵੇ, ਕਿਉਂਕਿ ਉਹੀ ਤਾਂ ਹੈ ਅੰਦਰ ਤੇਰੇ। ਸਮਝਦੇ ਹੋ ਕਿ ਨਹੀਂ? ਭਗਵਾਨ ਨੂੰ ਜਦੋਂ ਅੰਦਰ ਮੰਨਾਂਗੇ ਤਾਂ ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜੇ ਸ਼ਬਰੀ ਵਰਗੀ ਆਪਣੇ ਰਾਮ ਨੂੰ ਕੋਈ ਖੱਟਾ, ਕੋਈ ਕੜਵਾ ਬੇਰ ਨਹੀਂ ਦੇ ਸਕਦੀ, ਤਾਂ ਮੇਰਾ ਰਾਮ, ਮੇਰਾ ਮਾਲਿਕ ਤਾਂ ਮੇਰੇ ਅੰਦਰ ਹੈ। ਮੈਂ ਆਪਣੇ ਮਾਲਿਕ ਨੂੰ ਗਲਤ ਮਲਤ ਚੀਜ਼ਾਂ ਕਿਉਂ ਖਿਲਾਵਾਂ? ਕੀ ਮੈਨੂੰ ਇੰਨਾ ਵੀ ਪਿਆਰ ਹੈ ਨਹੀਂ ਆਪਣੇ ਮਾਲਿਕ ਨਾਲ ਜੋ ਮੇਰੇ ਰੋਮ ਰੋਮ 'ਚ ਵਸਦਾ ਹੈ? ਤਾਂ ਦੇਖੋ ਫਿਰ ਆ ਜਿਹੜੇ ਛੋਲੇ ਭਟੂਰੇ, ਆ ਪੀਜ਼ੇ, ਬਰਗਰ, ਇਹ ਆਪਣੇ ਆਪ ਹੀ ਛੁੱਟਦੇ ਚਲੇ ਜਾਣਗੇ ਕਿ ਇਹ ਭਗਵਾਨ ਨੂੰ ਪਸੰਦ ਨਹੀਂ ਹੈ, ਉਹਨੂੰ ਤਾਂ ਹੈਲਦੀ ਚੀਜ਼ ਦੇਵਾਂ ਮੈਂ, ਤਾਂ ਕਿ ਮੇਰਾ ਭਗਵਾਨ ਮੇਰੇ ਅੰਦਰ ਸਵਸਥ ਰਵੇ। ਸਮਝ ਆ ਰਹੀ ਸਾਡੀ ਗੱਲ? ਇਸ ਕਰਕੇ ਸੋਚੋ, ਸਮਝੋ ਇਸ ਚੀਜ਼ ਨੂੰ ਕਿ ਜਦੋਂ ਹੀ ਅਸੀਂ ਮੰਨਣਾ ਸ਼ੁਰੂ ਕਰ ਦਿੰਦੇ ਹਾਂ ਕਿ ਮੇਰਾ ਮਾਲਿਕ ਮੇਰੇ ਅੰਦਰ ਹੈ, ਤੇ ਗੱਲ ਯਾਦ ਰੱਖੋ, ਜਿਹਨੇ ਸਮਝਣਾ ਸ਼ੁਰੂ ਕਰ ਦਿੱਤਾ ਨਾ ਮੇਰਾ ਰੱਬ ਮੇਰੇ ਅੰਦਰ ਹੈ, ਮੇਰਾ ਮਾਲਿਕ ਮੇਰੇ ਅੰਦਰ ਹੈ, ਫਿਰ ਉਹਨੂੰ ਇੰਨਾ ਬਲ ਮਿਲਣਾ ਸ਼ੁਰੂ ਹੋ ਜਾਂਦਾ ਕਿ ਮੁਸੀਬਤਾਂ, ਪਰੇਸ਼ਾਨੀਆਂ, ਚਿੰਤਾਵਾਂ ਤੋਂ ਉਹ ਡਰਦਾ ਨਹੀਂ ਹੈ। ਫਿਰ ਤਾਂ ਉਹੀ ਗੱਲ ਹੁੰਦੀ ਹੈ, ਜਰਾ ਗੌਰ ਕਰਨਾ। ਫਿਰ ਤਾਂ ਅੱਜ ਤੁਹਾਨੂੰ ਵੀ ਕਹਾਂਗੇ, ਜੇ ਤੁਸੀਂ ਇਹ ਗੱਲ ਤੇ ਯਕੀਨ ਕਰ ਲਿਆ ਨਾ ਕਿ ਮੈਨੂੰ ਯਕੀਨ ਹੈ ਕਿ ਮੇਰਾ ਮਾਲਿਕ ਮੇਰੇ ਅੰਦਰ ਹੈ, ਮੈਨੂੰ ਵਿਸ਼ਵਾਸ ਹੈ ਕਿ ਉਹਦਾ ਨੂਰ, ਉਹਦੀ ਰਹਿਮਤ ਮੇਰੇ ਅੰਦਰ ਹੈ, ਤਾਂ ਫਿਰ ਅੱਜ ਤੋਂ ਕੀ ਹੋਣਾ ਚਾਹੀਦਾ ਹੈ ਕਿ ਅੱਜ ਤੋਂ ਪਹਿਲਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਬਹੁਤ ਡਰ ਲਿਆ, ਬਹੁਤ ਪਰੇਸ਼ਾਨ ਹੋ ਲਿਆ। ਲੋਕ ਗੱਲ ਕਰਦੇ ਸੀ, ਅਸੀਂ ਡਰ ਜਾਂਦੇ ਸੀ। ਅਸੀਂ ਆਪਣੀ ਨਹੀਂ, ਤੁਹਾਡੀ ਗੱਲ ਕਰ ਰਹੇ। ਹੁਣ ਤੁਸੀਂ ਕੀ ਸੋਚਣਾ ਹੈ ਕਿ ਲੋਕ ਗੱਲਾਂ ਕਰਦੇ ਸੀ, ਅਸੀਂ ਡਰ ਜਾਂਦੇ ਸੀ, ਲੋਕ ਗੱਲਾਂ ਕਰਦੇ ਸੀ, ਅਸੀਂ ਟੈਨਸ਼ਨ ਲੈ ਲੈਂਦੇ ਸੀ, ਲੋਕ ਕੁਝ ਕਹਿੰਦੇ ਸੀ ਤੇ ਅਸੀਂ ਫਿਕਰ ਕਰਦੇ ਸੀ। ਇਹ ਫਿਕਰਾਂ ਉਦੋਂ ਤੱਕ ਸੀ ਜਦੋਂ ਤੱਕ ਇਹ ਨਹੀਂ ਜਾਣਿਆ ਕਿ ਮੇਰੇ ਅੰਦਰ ਤਾਕਤ ਕਿਹੜੀ ਹੈ। ਹੁਣ ਮੈਂ ਜਾਣ ਲਿਆ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਹੁਣ ਮੈਂ ਜਾਣ ਲਿਆ ਕਿ ਉਹਦੀ ਰਹਿਮਤ ਮੇਰੇ ਅੰਦਰ ਹੈ। ਹੁਣ ਲੋਕ ਗੱਲਾਂ ਕਰਨਗੇ, ਹੁਣ ਮੈਂ ਨਹੀਂ ਡਰਨਾ, ਮੈਂ ਨਹੀਂ ਚਿੰਤਾ ਕਰਨੀ, ਹੁਣ ਮੈਂ ਮੁਸਕਰਾਣਾ ਹੈ ਤਾਂ ਕਿ ਮੇਰੀ ਮੁਸਕਰਾਹਟ ਦੇਖ ਕੇ ਉਹ ਚਿੰਤਾ ਕਰਨਗੇ, ਇਹਨੂੰ ਕੀ ਹੋ ਗਿਆ ਹੈ? ਪਹਿਲਾਂ ਤਾਂ ਗੱਲ ਸੁਣ ਕੇ ਡਰ ਜਾਂਦਾ ਸੀ, ਹੁਣ ਹੱਸਦਾ ਹੈ। ਉਹ ਕਹਿੰਦੇ ਹੁਣ ਜਿੱਦਾਂ ਕੱਲ ਵੀ ਸਤਸੰਗ 'ਚ ਦੱਸਿਆ ਸੀ ਕਿ ਕੋਈ ਵੀ ਮੈਨੂੰ, no one can hurt me, ਕੋਈ ਮੈਨੂੰ ਹਰਟ ਨਹੀਂ ਕਰ ਸਕਦਾ, ਕੋਈ ਮੈਨੂੰ ਤਕਲੀਫ ਨਹੀਂ ਪਹੁੰਚਾ ਸਕਦਾ, ਕਿਉਂਕਿ ਮੇਰੇ ਅੰਦਰ ਸਰਵ ਸ਼ਕਤੀਸ਼ਾਲੀ ਪਰਮਾਤਮਾ ਬੈਠਾ ਹੈ। ਤਾਂ ਜੇ ਅਸੀਂ ਲੋਕਾਂ ਦੀਆਂ ਮਾੜੀਆਂ ਮਾੜੀਆਂ ਗੱਲਾਂ ਤੋਂ ਡਰੀ ਜਾਈਏ, ਉਹ ਲੋਕ ਕੀ ਕਹਿਣਗੇ, ਉਹਦੀ ਗੱਲ ਨਾਲ ਮੈਨੂੰ ਤਕਲੀਫ ਹੋ ਗਈ, ਉਹਦੀ ਗੱਲ ਨਾਲ ਮੈਨੂੰ ਟੈਨਸ਼ਨ ਹੋ ਗਈ, ਤੇ ਇਹਦਾ ਮਤਲਬ ਤੁਸੀਂ ਬੜੇ ਕਮਜ਼ੋਰ ਹੋ, ਤੁਸੀਂ ਸਮਝੇ ਹੀ ਨਹੀਂ ਹੈ ਕਿ ਤੁਹਾਡੇ ਅੰਦਰ ਕਿਹੜੀ ਸ਼ਕਤੀ ਬੈਠੀ ਹੈ। ਜਦੋਂ ਆਪਣੀ ਸ਼ਕਤੀ ਨੂੰ ਅਸੀਂ ਜਾਣ ਲੈਂਦੇ ਆ ਨਾ, ਬੋਲੋ, ਸਮਝਦੇ ਹੋ ਕਿ ਨਹੀਂ? ਅਸੀਂ ਹਮੇਸ਼ਾ ਕਹੀਦਾ ਹੈ, ਕੋਈ ਉੱਠੇ ਕਵੇ ਕੋਈ ਇਦਾਂ ਦੀ ਗੱਲ ਜਿਹਨਾਂ ਸਾਨੂੰ ਹਰਟ ਹੋਵੇ, ਪਰ ਨਹੀਂ, ਅਸੀਂ ਕਹਾਂਗੇ ਤੁਹਾਡੀਆਂ ਗੱਲਾਂ ਬੜੀਆਂ ਛੋਟੀਆਂ ਹੈ, ਤਾਂ ਉਹ ਸਾਡੇ ਜਿਹੜਾ ਸ਼ਕਤੀਸ਼ਾਲੀ ਕਵਚ ਹੈ ਨਾ, ਉਹ ਬੜਾ ਮਜ਼ਬੂਤ ਹੈ। ਇੱਕ ਗੋਲੀ ਹੈ ਨਾ, ਬੜੀ ਤੇਜ਼ੀ ਨਾਲ ਰਿਵਾਲਵਰ ਚੋਂ ਨਿਕਲ ਕੇ ਜਾਂਦੀ ਹੈ, ਸਭ ਕੁਝ ਚੀਰਦੀ ਚਲੀ ਜਾਂਦੀ ਹੈ, ਪਰ ਜਿੱਦਾਂ ਹੀ ਅੱਗੇ ਬੁਲਟ ਪ੍ਰੂਫ ਜੈਕਟ ਹੁੰਦੀ ਹੈ ਜਾਂ ਬੁਲਟ ਪ੍ਰੂਫ ਗਲਾਸ ਹੁੰਦਾ ਹੈ, ਉਹਦੇ ਨਾਲ ਟਕਰਾਉਂਦੀ ਹੈ ਔਰ ਟਕਰਾ ਕੇ ਉੱਥੇ ਡੈੱਡ ਹੋ ਜਾਂਦੀ ਹੈ ਕਿ ਨਹੀਂ?
ਜੇ ਇੱਕ ਬੁਲਟ ਪ੍ਰੂਫ ਜੈਕਟ ਦੇ ਅੰਦਰ ਇੰਨੀ ਤਾਕਤ ਹੈ, ਤਾਂ ਫਿਰ ਜ਼ਰਾ ਸੋਚ ਕੇ ਦੇਖੋ, ਉਹ ਪਰਮਾਤਮਾ, ਉਹ ਪ੍ਰਭੂ, ਉਹ ਘੱਟ ਸ਼ਕਤੀਸ਼ਾਲੀ ਹੈ? ਉਹ ਕਿੱਡਾ ਸ਼ਕਤੀਸ਼ਾਲੀ ਹੈ? ਇਦਾਂ ਮੰਨੋ ਕਿ ਮੇਰੇ ਅੰਦਰ, ਮੇਰੇ ਬਾਹਰ ਉਹਦੀ ਰਹਿਮਤ, ਉਹਦੀ ਬਖਸ਼ਿਸ਼, ਉਹਦੀ ਕਿਰਪਾ ਹਰ ਵੇਲੇ ਮੇਰੀ ਹਿਫਾਜ਼ਤ ਕਰ ਰਹੀ ਹੈ। ਤੂੰ ਮੇਰਾ ਰਾਖਾ ਸਭਨੀ ਥਾਈਂ। ਕਿਸੇ ਦੀ ਗੱਲ ਦਾ, ਕਿਸੇ ਦੀ ਬੁਰੀ ਗੱਲ ਦਾ, ਕਿਸੇ ਦੀ ਨੈਗੇਟਿਵਿਟੀ ਦਾ, ਕਿਸੇ ਦੀਆਂ ਬੁਰੀਆਂ ਗੱਲਾਂ ਦਾ ਮੇਰੇ ਤੇ ਕੋਈ ਅਸਰ ਨਹੀਂ ਹੋ ਸਕਦਾ। ਕਰੋ ਆਪਣੇ ਆਪ ਨੂੰ ਥੋੜਾ ਸਟਰੋਂਗ, ਪਤਾ ਤਾਂ ਲੱਗੇ ਤੁਸੀਂ ਸ਼ਕਤੀਸ਼ਾਲੀ ਪਰਮਾਤਮਾ ਦੇ ਬੱਚੇ ਹੋ। ਕਿਸੇ ਕਮਜ਼ੋਰ ਨੇ ਨਹੀਂ ਤੁਹਾਨੂੰ ਪੈਦਾ ਕੀਤਾ। ਕੀ ਮੰਨਦੇ ਹੋ ਤੁਸੀਂ, ਪਰਮਾਤਮਾ ਕਮਜ਼ੋਰ ਹੈ? ਮੰਨਦੇ ਹੋ? ਕਿਹੜਾ ਕਿਹੜਾ ਮੰਨਦਾ ਕਿ ਰੱਬ ਬੜਾ ਕਮਜ਼ੋਰ ਹੈ? ਹੈ ਕੋਈ? ਹੱਥ ਖੜਾ ਕਰੇ। ਤਾਂ ਕਿਹੜਾ ਕਿਹੜਾ ਮੰਨਦਾ ਕਿ ਰੱਬ ਬੜਾ... ਅੱਛਾ, ਤੁਸੀਂ ਕਮਜ਼ੋਰ ਮੰਨਦੇ ਹੋ, ਹੱਥ ਖੜਾ ਕਰਤਾ ਹੈ। ਲੱਗਦਾ ਆਵਾਜ਼ ਸਾਡੀ ਕਲੀਅਰ ਆ ਰਹੀ ਕਿ ਨਹੀਂ ਪਿੱਛੇ? ਕਿ ਅਸੀਂ ਕਹਿ ਕੁਛ ਰਹੇ ਤਾਂ ਸੁਣੀ ਕੁਛ ਹੋਰ ਜਾਂਦਾ ਹੈ। ਸੋ ਕਿਹੜਾ ਕਿਹੜਾ ਮੰਨਦਾ ਕਿ ਪਰਮਾਤਮਾ ਸ਼ਕਤੀਸ਼ਾਲੀ ਹੈ? ਸਾਰੇ ਮੰਨਦੇ ਹੋ ਨਾ? ਹੁਣ ਮੰਨਦੇ ਹੋ ਕਿ ਰੱਬ ਸ਼ਕਤੀਸ਼ਾਲੀ ਹੈ, ਤਾਂ ਪੈਦਾ ਕਿਹਨੇ ਕੀਤਾ ਤੁਹਾਨੂੰ, ਇਹ ਵੀ ਦੱਸ ਦਿਓ। ਇੱਕ ਪਿਤਾ, ਇੱਕ ਪਿਤਾ ਹੈ ਨਾ, ਜਿਹਨੇ ਸਾਨੂੰ ਪੈਦਾ ਕੀਤਾ, ਔਰ ਉਹਦੇ ਹੀ ਅਸੀਂ ਸਾਰੇ ਬੱਚੇ ਹਾਂ। ਏਕਸ ਕੇ ਹਮ ਬਾਰਕ, ਇੱਕੋ ਦੇ ਅਸੀਂ ਬੱਚੇ ਹਾਂ, ਇੱਕੋ ਹੀ ਸ਼ਕਤੀ ਸਾਨੂੰ ਪੈਦਾ ਕਰਨ ਵਾਲੀ ਹੈ। ਤਾਂ ਜ਼ਰਾ ਸੋਚੋ, ਜੇ ਉਹਨੂੰ ਸ਼ਕਤੀਸ਼ਾਲੀ ਮੰਨਦੇ ਆ ਤੇ ਉਹਨੇ ਸਾਨੂੰ ਬਣਾਇਆ, ਤਾਂ ਉਹਦੀ ਬਣਾਈ ਹੋਈ ਇਹ ਸਾਡੀ ਜ਼ਿੰਦਗੀ ਹੈ, ਅਸੀਂ ਕਮਜ਼ੋਰ ਕਿੱਦਾਂ ਹੋ ਸਕਦੇ ਹਾਂ? ਕਮਜ਼ੋਰ ਉਹੀ ਹੁੰਦਾ ਜਿਹੜਾ ਆਪਣੇ ਆਪ ਨੂੰ ਕਮਜ਼ੋਰ ਸਮਝ ਲੈਂਦਾ ਹੈ। ਸਮਝ ਰਹੇ ਹੋ ਤੁਸੀਂ ਵੀ? ਇਸ ਲਈ ਆਪਣੇ ਆਪ ਨੂੰ ਕਮਜ਼ੋਰ ਸਮਝਣਾ ਬੰਦ ਕਰੋ, ਆਪਣੀ ਸ਼ਕਤੀ ਨੂੰ ਪਹਿਚਾਣੋ ਕਿ ਮੈਨੂੰ ਸ਼ਕਤੀਸ਼ਾਲੀ ਪ੍ਰਭੂ ਨੇ ਪੈਦਾ ਕੀਤਾ ਹੈ, ਔਰ ਜਿਹੜੀ ਚੀਜ਼ ਉਹ ਬਣਾ ਦੇਵੇ, ਉਹ ਚੀਜ਼ ਕਦੀ ਕਮਜ਼ੋਰ ਮਾੜੀ ਹੋ ਹੀ ਨਹੀਂ ਸਕਦੀ। ਇਹ ਵਿਸ਼ਵਾਸ ਕਰਨਾ ਸ਼ੁਰੂ ਕਰੋ ਪਹਿਲਾਂ ਅੱਜ ਤੋਂ। ਆ ਜਿਹੜੇ ਮਾੜੇ ਮੋਟੇ ਦਰਦ ਹੈ ਨਾ, ਗੋਡੇ 'ਚ ਦਰਦ, ਪੇਟ 'ਚ ਦਰਦ, ਸਿਰ 'ਚ ਦਰਦ, ਕਮਰ 'ਚ ਦਰਦ, ਅਸੀਂ ਕਹਿੰਦੇ ਪਹਿਚਾਣੋ ਕਿਸੇ ਸ਼ਕਤੀਸ਼ਾਲੀ ਪ੍ਰਮਾਤਮਾ ਨੇ ਮੈਨੂੰ ਪੈਦਾ ਕੀਤਾ ਹੈ, ਉਹਦੀ ਸ਼ਕਤੀ ਮੇਰੇ ਰੋਮ ਰੋਮ 'ਚ ਕੰਮ ਕਰਦੀ ਹੈ। ਲੈ, ਮੇਰੀਆਂ ਸਾਰੀਆਂ ਦਰਦਾਂ ਹੋ ਗਈਆਂ ਠੀਕ, ਮੈਂ ਬਿਲਕੁਲ ਫਿੱਟ ਹਾਂ। ਕਹਿ ਦਿਓ ਮੈਂ ਬਿਲਕੁਲ। ਅੱਛਾ, ਕਿਹਦੇ ਦਰਦ ਹੈ ਇਸ ਵੇਲੇ, ਦੱਸਿਓ ਜ਼ਰਾ। ਹੈ ਕਿਸੇ ਦੇ ਕੋਈ ਕਮਰ ਦਰਦ, ਪਿੱਠ ਦਰਦ, ਸਿਰ ਦਰਦ ਹੈ? ਚਲੋ ਫਿਰ ਮੰਨੋ, ਕਹੋ, ਫੀਲ ਕਰੋ ਕਿ ਮੇਰੇ ਇੱਥੇ ਦਰਦ ਹੈ, ਉਹ ਆ ਰਹੀ ਹੈ ਮਾਲਕ ਦੀ ਰਹਿਮਤ ਆਈ ਔਰ ਮੇਰੀ ਦਰਦ ਨੂੰ ਕਰਤਾ ਠੀਕ, ਹੋ ਗਿਆ ਮੈਂ ਠੀਕ, ਮੈਂ ਠੀਕ ਹਾਂ, ਮੈਂ ਤੰਦਰੁਸਤ ਹਾਂ। ਫੀਲ ਕਰੋ, ਇਹ ਪਲਾਂ ਦੀ ਗੱਲ ਹੈ, ਇਹ ਕੋਈ ਮਹੀਨਿਆਂ ਦੀ ਗੱਲ ਨਹੀਂ ਹੈ, ਕਿਉਂਕਿ ਉਹਦੀ ਰਹਿਮਤ ਅਸੰਭਵ ਨੂੰ ਸੰਭਵ ਪਲਾਂ 'ਚ ਕਰ ਦਿੰਦੀ ਹੈ। ਜਿੰਨੇ ਵਿਸ਼ਵਾਸ ਨਾਲ ਅਸੀਂ ਉਹਨੂੰ ਯਾਦ ਕਰਦੇ ਹਾਂ ਨਾ, ਉਨੀ ਜਲਦੀ ਉਹਦੀ ਰਹਿਮਤ ਆਂਦੀ ਹੈ ਔਰ ਸਾਨੂੰ ਸਾਰੀਆਂ ਮੁਸ਼ਕਿਲਾਂ 'ਚੋਂ ਕੱਢ ਲੈਂਦੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ। ਆ ਤੁਸੀਂ ਬੰਬੇ ਦੇ ਵਿੱਚ ਇੱਕ ਜਗ੍ਹਾ ਦੇਖੀ ਹੈ ਨਾ, ਫਕੀਰਾਂ ਦੀ ਜਗ੍ਹਾ ਹੈ, ਉਹਨਾਂ ਦਾ ਨਾਮ ਬੜਾ ਦਰਬਾਰ ਦਾ ਮਸ਼ਹੂਰ ਨਾਮ ਹੈ, ਬੰਬੇ ਦੇ ਵਿੱਚ ਸਮੁੰਦਰ ਵਿੱਚ ਜਗ੍ਹਾ ਹੈ ਉਹ, ਹਾਜੀ ਅਲੀ। ਸੁਣੀ ਹੈ ਹਾਜੀ ਅਲੀ? ਫਿਰ ਤੁਸੀਂ ਚਲੋ ਕਦੀ ਗਏ ਨਹੀਂ, ਪਰ ਫਿਲਮਾਂ ਦੇ ਵਿੱਚ ਵੀ ਆਂਦੀ ਹੈ ਜਾਂ ਉੱਦਾਂ ਤੁਸੀਂ ਉਹਨਾਂ ਦੀ ਤਸਵੀਰ ਵੀ ਦੇਖੀ ਹੋਏਗੀ। ਉਹਨਾਂ ਨੂੰ ਪੀਆ ਹਾਜੀ ਅਲੀ ਵੀ ਕਿਹਾ ਜਾਂਦਾ ਹੈ। ਉਹਨਾਂ ਦੀ ਕਹਾਣੀ ਦਾ ਪਤਾ ਕੁਛ? ਹਾਜੀ ਅਲੀ ਕਿਉਂ ਕਿਹਾ ਜਾਂਦਾ ਹੈ? ਹਾਜੀ ਦਾ ਮਤਲਬ ਕੀ ਹੁੰਦਾ? ਜੋ ਹਜ ਕਰਨ ਕਿੱਥੇ ਜਾਂਦੇ ਆ? ਮੱਕੇ। ਔਰ ਅੱਜ ਕੱਲ੍ਹ ਤਾਂ ਬੰਦਾ ਟਿਕਟ ਲੈਂਦਾ ਹੈ ਪਲੇਨ ਦੀ, ਬਹਿ ਜਾਂਦਾ ਹੈ ਪਲੇਨ ਦੇ ਵਿੱਚ ਔਰ ਸਿੱਧਾ ਜਾ ਕੇ ਲੈਂਡ ਕਰਦਾ ਹੈ ਸਾਊਦੀ ਅਰਬ ਔਰ ਹਜ ਕਰਦਾ ਹੈ। ਪਰ ਪਹਿਲਾ ਸਮਾਂ ਸੀ ਜਦੋਂ ਬਾਈ ਸ਼ਿਪ, ਕਸ਼ਤੀਆਂ 'ਚ ਜਾਇਆ ਜਾਂਦਾ ਸੀ, ਜਹਾਜ਼ਾਂ 'ਚ ਜਾਇਆ ਜਾਂਦਾ ਸੀ, ਪਾਣੀ ਵਾਲਿਆਂ 'ਚ। ਸੋ ਬੰਬੇ ਤੋਂ ਉਹਨਾਂ ਨੇ ਜਾਣਾ ਸੀ ਹਜ ਕਰਨ ਵਾਸਤੇ ਸਾਊਦੀ ਅਰਬ। ਹੁਣ ਜਦੋਂ ਨਾ ਉਹ ਵੀ ਟਿਕਟ ਲੈ ਕੇ ਬਹਿ ਗਏ ਸਮੁੰਦਰੀ ਬੇੜੇ 'ਚ, ਜਹਾਜ਼ ਵਿੱਚ ਬਹਿ ਗਏ, ਜਿਹਦੇ 'ਚ ਬਾਕੀ ਹਾਜੀ ਵੀ ਜਾ ਰਹੇ ਸੀ। ਕਾਫੀ ਬੜਾ ਜਹਾਜ਼ ਸੀ, ਕਾਫੀ ਹਾਜੀ ਉਹਦੇ 'ਚ ਜਾ ਰਹੇ ਸੀ। ਤਾਂ ਹਾਜੀ ਅਲੀ, ਇਹਨਾਂ ਦਾ ਨਾਮ ਕਿੱਦਾਂ ਪਿਆ ਹਾਜੀ ਅਲੀ? ਕਹਿੰਦੇ ਅਲੀ ਵੀ ਬਹਿ ਗਏ ਵਿੱਚ। ਹੁਣ ਇਹਨਾਂ ਨੂੰ ਇੰਨਾ ਪਿਆਰ ਸੀ ਹਜ਼ੂਰ ਮੁਹੰਮਦ ਸਾਹਿਬ ਦੇ ਨਾਲ ਕਿ ਜਲਦੀ ਤੋਂ ਜਲਦੀ ਮੱਕੇ ਪਹੁੰਚ ਕੇ ਦਰਸ਼ਨ ਕਰਨਾ ਚਾਹੁੰਦੇ ਸੀ ਕਿ ਪਹਿਲਾਂ ਮੱਕੇ ਹਜ ਕਰਨਾ, ਫਿਰ ਮਦੀਨੇ ਜਾ ਕੇ ਹਜ਼ੂਰ ਦੇ ਦਰਬਾਰ ਦੇ ਦਰਸ਼ਨ ਕਰਨੇ ਹੈ। ਜ਼ਰਾ ਗੱਲ ਸਮਝਣ ਵਾਲੀ ਹੈ। ਔਰ ਇਹ ਵੀ ਦੱਸਦੀ ਹੈ, ਕੋਈ ਕਹਾਣੀ ਨਹੀਂ ਹੈ ਇਹ, ਪੀਰਾਂ ਫਕੀਰਾਂ ਦੀਆਂ ਜੀਵਨ ਦੀਆਂ ਸੱਚੀਆਂ ਕੁਝ ਘਟਨਾਵਾਂ ਹੈ ਜਿਹੜੀਆਂ ਦੱਸਦੀਆਂ ਹੈ ਕਿ ਉਹਦੀ ਰਹਿਮਤ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਕਹਿੰਦੇ ਆ ਹਾਜੀ ਅਲੀ ਬਹਿ ਗਏ ਸਮੁੰਦਰੀ ਜਹਾਜ਼ ਦੇ ਵਿੱਚ, ਤੁਰ ਪਿਆ ਜਹਾਜ਼। ਤਾਂ ਜਿਹੜਾ ਜਹਾਜ਼ ਦਾ ਕੈਪਟਨ ਸੀ ਨਾ, ਹਾਲੇ ਤੁਰੇ ਨੂੰ 15-20 ਮਿੰਟ ਹੀ ਕਹਿ ਲਓ, ਅੱਧਾ ਘੰਟਾ ਹੀ ਹੋਇਆ ਸੀ, ਉਹ ਕੈਪਟਨ ਦੇ ਕੋਲ ਗਏ, ਕਿਉਂਕਿ ਅੰਦਰ ਬੇਤਾਬੀ ਇੰਨੀ ਸੀ। ਉਹ ਕਹਿੰਦੇ ਕੈਪਟਨ ਨੂੰ, "ਹਾਂਜੀ, ਇਹ ਮੱਕੇ ਕਦੋਂ ਪਹੁੰਚਣਾ ਹੈ?" ਉਹ ਕੈਪਟਨ ਕਹਿੰਦਾ, "ਹੁਣੇ ਤਾਂ ਬੰਬੇ ਤੋਂ ਤੁਰੇ ਆ," ਕਿਉਂਕਿ ਉਸ ਵੇਲੇ ਬੰਬੇ ਕਿਹਾ ਜਾਂਦਾ ਸੀ। ਉਹ ਕਹਿੰਦੇ, "ਹੁਣੇ ਤਾਂ ਬੰਬੇ ਤੋਂ ਤੁਰੇ ਆ ਭਾਈ, ਹਾਲੇ 15-20 ਦਿਨ ਲੱਗ ਸਕਦੇ ਆ, ਕਿਉਂਕਿ ਰਸਤੇ 'ਚ ਆਹ ਆਹ ਸਟਾਪ ਆਣੇ ਆ, ਫਿਰ ਜਾ ਕੇ ਜੱਦਾ ਆਣਾ ਹੈ।" ਜੱਦਾ ਜਿੱਥੇ ਉਹ ਬੰਦਰਗਾਹ ਸੀ ਮੱਕੇ ਦੀ, ਜਿੱਥੇ ਉਤਰ ਕੇ ਬੰਦਾ ਫਿਰ ਮੱਕੇ ਨੂੰ ਜਾਂਦਾ ਹਜ ਕਰਨ। ਹੁਣ ਅੱਧਾ ਘੰਟਾ ਹਾਲੇ ਹੋਇਆ ਸੀ, ਕਦੋਂ ਪਹੁੰਚਣਾ ਹੈ? ਉਹ ਕਹਿੰਦੇ, ਹਾਲੇ ਟਾਈਮ ਲੱਗਣਾ, ਹਾਲੇ ਆਹ ਆਣਾ, ਆਹ ਆਣਾ। ਠੀਕ ਹੈ। ਹੁਣ ਉਹ ਫੇਰ ਹਾਜੀ ਅਲੀ ਜਾ ਕੇ ਬਹਿ ਗਏ ਬੰਦਗੀ ਤੇ। ਫੇਰ ਥੋੜ੍ਹੀ ਦੇਰ ਬਾਅਦ ਉੱਠੇ, ਅੱਧਾ ਪੌਣਾ ਘੰਟਾ ਫਿਰ ਕੀਤਾ, ਫੇਰ ਕੈਪਟਨ ਕੋਲ ਚਲੇ ਗਏ। ਕਹਿੰਦੇ, "ਕੈਪਟਨ ਸਾਹਿਬ, ਹੋਰ ਕਿੰਨਾ ਟਾਈਮ ਲੱਗਣਾ ਹਾਲੇ ਪਹੁੰਚਣ ਨੂੰ?" ਉਹ ਕੈਪਟਨ ਕਹਿੰਦਾ, ਕਮਾਲ ਦੀ ਗੱਲ ਹੈ, ਇਹ ਤਾਂ ਨਿਆਣੇ ਵਾਲੀ ਗੱਲ ਹੋ ਗਈ ਕਿ ਜਿੱਦਾਂ ਇਹ ਸੋਚ ਲਓ ਕਿ ਹਾਲੇ ਜਹਾਜ਼ 'ਚ ਵੀ ਬੰਦਾ, ਪਲੇਨ 'ਚ ਵੀ ਬਹਿੰਦਾ ਨਾ, ਤਾਂ 5-6 ਘੰਟੇ ਲੱਗ ਜਾਂਦੇ, ਤਾਂ ਪਾਣੀ ਵਾਲਾ ਜਹਾਜ਼ ਹੈ ਨਾ, ਜਾਣਾ ਹੀ ਹੌਲੀ ਹੌਲੀ ਹੈ, ਕਿੱਦਾਂ ਦੀ ਕਾਹਲੀ ਪਾਈ ਇਹਨਾਂ ਨੇ? ਉਹ ਕਹਿੰਦੇ, ਮਹਾਰਾਜ, ਤੁਹਾਨੂੰ ਕਿਹਾ ਹਾਲੇ ਸਬਰ ਨਾਲ ਬੈਠੋ, 12, 14, 15 ਦਿਨ ਲੱਗ ਸਕਦੇ ਐ, ਕਿਉਂਕਿ ਹੌਲੀ ਹੌਲੀ ਜਾਣਾ ਹੈ ਜਹਾਜ਼। ਹਾਜੀ ਅਲੀ ਫਿਰ ਬਹਿ ਗਏ। 10-15 ਮਿੰਟ ਬਾਅਦ, 10-15 ਮਿੰਟ ਬਾਅਦ ਫਿਰ ਪੁੱਛਿਆ ਉਹਨਾਂ ਨੇ, ਕਹਿੰਦੇ, ਜੱਦੇ ਪਹੁੰਚਣ ਨੂੰ ਕਿੰਨਾ ਟਾਈਮ ਲੱਗਣਾ ਮੱਕੇ ਨੂੰ? ਉਹ ਕੈਪਟਨ ਨੂੰ ਖਿਝ ਵੀ ਆ ਗਈ ਹੈ ਕਿ ਇਹ ਬਾਬਾ ਪਾਗਲ ਹੋ ਗਿਆ ਹੈ। ਕਿਉਂਕਿ ਸਿਆਣੇ ਕਹਿੰਦੇ, ਇਹ ਪਾਗਲ ਹੋ ਗਿਆ, 15-15, 20-20 ਮਿੰਟ ਬਾਅਦ ਆ ਕੇ ਪੁੱਛੀ ਜਾਂਦਾ ਹੈ ਕਿ ਕਦੋਂ ਜਹਾਜ਼ ਪਹੁੰਚਣਾ ਹੈ, ਕਦੋਂ ਜਹਾਜ਼ ਪਹੁੰਚਣਾ ਹੈ, ਕਦੋਂ ਜਹਾਜ਼ ਪਹੁੰਚਣਾ ਹੈ। ਕਿ ਮੈਂ ਇੱਕ ਵਾਰ ਕਹਿ ਤਾ, ਦੂਜੀ ਵਾਰ ਕਹਿ ਤਾ, ਤੀਜੀ ਵਾਰ ਕਹਿ ਤਾ ਕਿ ਹਾਲੇ 15-20 ਦਿਨ ਲੱਗਣੇ ਆ, ਹਾਲੇ ਤਾਂ ਬੰਬੇ ਵੀ ਸਾਨੂੰ ਉਹ ਨਜ਼ਰ ਆਂਦਾ, ਹਾਲੇ ਬੰਬੇ ਤੋਂ ਵੀ ਨਹੀਂ ਦੂਰ ਗਏ ਅਸੀਂ। ਜਿੱਦਾਂ ਕਹਿੰਦੇ ਹੱਦ ਹੁੰਦੀ ਹੈ ਕਿ ਇੰਡੀਆ ਦੀ ਹੱਦ, ਫਿਰ ਉਸ ਤੋਂ ਬਾਅਦ ਅਗਲੀ ਹੱਦ 'ਚ ਜਾਣਾ, ਕਿ ਹਾਲੇ ਤਾਂ ਅਸੀਂ ਆਪਣੇ ਦੇਸ਼ ਦੀ ਹੱਦ 'ਚ ਹੀ ਘੁੰਮੀ ਜਾਂਦੇ ਆ, ਹਾਲੇ ਬੰਬੇ ਤੋਂ ਤੁਰੇ ਨੂੰ ਤਾਂ ਘੰਟਾ ਹੋਇਆ ਹੈ, ਇੰਨੀ ਜਲਦੀ ਜੱਦਾ ਆ ਜਾਣਾ। ਕਹਿੰਦੇ ਥੋੜਾ ਗੁੱਸੇ ਨਾਲ ਗਿਆ ਕੈਪਟਨ ਨੇ, ਕਹਿੰਦਾ, ਦੱਸ ਤਾਂ ਮੈਂ 15-20 ਦਿਨ ਲੱਗਣੇ ਆ। ਹਾਜੀ ਅਲੀ ਫਿਰ ਬਹਿ ਗਏ। ਚੌਥੀ ਪੰਜਵੀਂ ਵਾਰ ਫਿਰ ਉੱਠ ਕੇ ਗਏ, 15-20 ਮਿੰਟ, ਅੱਧੇ ਘੰਟੇ ਬਾਅਦ। ਕਹਿੰਦੇ, ਕੈਪਟਨ ਸਾਹਿਬ, ਹੋਰ ਕਿੰਨਾ ਕੁ ਟਾਈਮ ਲੱਗਣਾ ਹੈ? ਇਹ ਕਦੋਂ ਮੱਕੇ ਪਹੁੰਚਾਂਗੇ? ਬੜਾ ਦਿਲ ਕਰਦਾ ਆਪਣੇ ਹਜ਼ੂਰ ਨੂੰ ਦੇਖਣ ਵਾਸਤੇ। ਤਾਂ ਇਸ ਵਾਰ ਕੈਪਟਨ ਨੇ ਪਤਾ ਕੀ ਕਿਹਾ? ਕੈਪਟਨ ਨੇ ਹੱਥ ਜੋੜੇ, ਕਹਿੰਦੇ, ਬਾਬਾ ਜੀ, ਇੱਕ ਵਾਰ ਤੁਹਾਨੂੰ ਦੱਸਤਾ 15-20 ਦਿਨ ਲੱਗਣੇ ਆ, ਜੋ ਮੇਰੇ ਜਹਾਜ਼ ਦੀ ਸਪੀਡ ਹੈ ਨਾ, ਉਹਨੇ 15-20 ਦਿਨ ਨਹੀਂ ਲਾਣੇ ਆ। ਜੇ ਤੁਸੀਂ ਪਹਿਲਾਂ ਪਹੁੰਚਾ ਸਕਦੇ ਹੋ ਤਾਂ ਤੁਸੀਂ ਪਹੁੰਚਾ ਦਿਓ। ਸਮਝਦੇ ਹੋ ਕਿ ਨਹੀਂ? ਕੀ ਕਿਹਾ ਹਾਜੀ ਅਲੀ ਨੂੰ? ਹਾਲੇ ਉਸ ਵੇਲੇ ਅਲੀ ਕਿਹਾ ਜਾਂਦਾ ਸੀ, ਹਾਜੀ ਤਾਂ ਬਾਅਦ ਚੋਂ ਜੁੜਿਆ। ਕਹਿੰਦਾ, ਜੀ ਮੈਂ ਦੱਸਤਾ 15-20 ਦਿਨ ਲੱਗਣੇ ਆ ਜਿਹੜੀ ਸਪੀਡ ਮੇਰੇ ਕੋਲ ਹੈ, ਜੇ ਤੁਹਾਡੇ 'ਚ ਤਾਕਤ ਹੈ ਤਾਂ ਤੁਸੀਂ ਪਹਿਲਾਂ ਪਹੁੰਚਾ ਦਿਓ, ਤੁਹਾਡੀ ਮਰਜ਼ੀ। ਕਹਿੰਦੇ, ਅੱਛਾ, ਇਹ ਪਹਿਲਾਂ ਗੱਲ ਕਿਉਂ ਨਹੀਂ ਕਹੀ? ਸਾਡੀ ਮਰਜ਼ੀ, ਦੱਸ ਕੀ ਆਣਾ ਹੈ? ਉਹ ਕਹਿੰਦਾ, ਜੀ ਇਹ ਤੋਂ ਬਾਅਦ ਆਹ ਆਣਾ ਹੈ। ਜਿੱਦਾਂ ਬੰਦਾ ਕਹਿੰਦਾ ਇਹ ਤੋਂ ਬਾਅਦ ਅਗਲਾ ਦੇਸ਼ ਆਹ ਆਣਾ ਹੈ। ਕਹਿੰਦੇ ਉਸ ਤੋਂ ਬਾਅਦ? ਕਹਿੰਦੇ ਉਸ ਤੋਂ ਬਾਅਦ ਉਹ ਅਗਲਾ ਉਹ ਦੇਸ਼ ਆਣਾ ਹੈ। ਕਹਿੰਦੇ ਉਸ ਤੋਂ ਬਾਅਦ? ਕਹਿੰਦੇ ਉਹ ਆਣਾ ਹੈ। ਕਹਿੰਦੇ ਫਿਰ? ਕਹਿੰਦਾ ਫਿਰ ਆਣਾ ਜੱਦਾ। ਤਾਂ ਹਾਜੀ ਅਲੀ ਕਹਿੰਦੇ, ਲੈ ਫਿਰ ਆ ਗਿਆ ਜੱਦਾ। ਜਿੱਦਾਂ ਹੀ ਦੇਖਿਆ ਸਾਹਮਣੇ ਜੱਦਾ। ਕਮਾਲ ਦੀ ਗੱਲ ਹੈ, ਕੈਪਟਨ ਦੇਖ ਕੇ ਹੈਰਾਨ ਕਿ ਲਾਈਟਾਂ ਨਜ਼ਰ ਆ ਰਹੀਆਂ ਆ, ਪਰ ਇੱਕ ਘੰਟੇ 'ਚ, ਸਵਾ ਘੰਟੇ 'ਚ ਅਸੀਂ ਬੰਬੇ ਤੋਂ ਜੱਦੇ ਤਾਂ ਪਹੁੰਚ ਨਹੀਂ ਸਕਦੇ, ਪਰ ਇਹ ਕਿਹੜਾ ਆ ਗਿਆ? ਲੱਗਦਾ ਤਾਂ ਜੱਦਾ ਹੀ ਹੈ। ਉਹਨੇ ਲੋਕਾਂ ਨੂੰ, ਆਪਣੇ ਵਰਕਰਾਂ ਨੂੰ ਜਦੋਂ ਕਿਹਾ, ਚੈੱਕ ਕਰੋ ਇਹ ਕਿੱਥੇ ਪਹੁੰਚੇ ਆ, ਤਾਂ ਉਹਨਾਂ ਨੇ ਦੇਖਿਆ, ਕਹਿੰਦੇ, ਮਹਾਰਾਜ, ਕਮਾਲ ਹੋ ਗਿਆ, ਚਮਤਕਾਰ ਹੋ ਗਿਆ, ਜੱਦੇ ਆ ਗਏ ਅਸੀਂ। ਹਾਜੀ ਅਲੀ ਕਹਿੰਦੇ, ਉਹ ਕੈਪਟਨ, ਤੇਰੀ ਸਪੀਡ ਬੇਸ਼ੱਕ ਜਿੰਨੀ ਮਰਜ਼ੀ ਹੋਵੇ, ਪਰ ਮੇਰੇ ਰੱਬ ਦੀ ਸਪੀਡ ਬਹੁਤ ਜ਼ਿਆਦਾ ਹੈ। ਸਮਝਦੇ ਹੋ ਕਿ ਨਹੀਂ? ਜਿਹੜਾ ਕੰਮ ਬੰਦਾ ਕਹਿੰਦਾ ਦਿਨਾਂ 'ਚ ਹੋਣ ਵਾਲਾ ਹੈ, ਜੇ ਯਕੀਨ ਹੋਵੇ ਉਹ ਕੰਮ ਮਿੰਟਾਂ 'ਚ ਹੋ ਜਾਂਦਾ ਹੈ, ਕਿਉਂਕਿ ਉਹਦੀ ਰਹਿਮਤ ਦੀ ਸਪੀਡ। ਫਿਰ ਕਹਿੰਦੇ ਇਹ ਹਾਜੀ ਸੀ, ਸੱਚਾ ਹਾਜੀ ਉਹਨੂੰ ਕਿਹਾ ਗਿਆ ਕਿ ਜਿਹੜਾ ਬੰਬੇ ਤੋਂ ਜੱਦੇ 'ਚ 1.5 ਘੰਟੇ 'ਚ ਹੀ ਲੈ ਆਇਆ। ਉਹ ਕਹਿੰਦੇ, 1.5 ਘੰਟਾ ਵੀ ਤੇਰੇ ਕਰਕੇ ਲੱਗ ਗਿਆ, ਜੇ ਤੂੰ ਬੰਬੇ ਬੰਦਰਗਾਹ ਤੇ ਕਹਿ ਦਿੰਦਾ ਕਿ ਮੇਰੀ ਤਾਂ ਸਪੀਡ ਇੰਨੀ ਕੁ ਹੈ, ਤੂੰ ਲਿਜਾ ਸਕਦਾ ਲੈ ਜਾ, ਤਾਂ ਫਿਰ ਤੈਨੂੰ ਕੀ ਪਤਾ ਫਕੀਰਾਂ ਦੀ ਸਪੀਡ ਕੀ ਹੁੰਦੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਕਹਿੰਦੇ ਆ, ਇਹ ਇੰਨਾ ਵਿਸ਼ਵਾਸ ਸੀ ਉਹਨਾਂ ਦਾ ਕਿ ਜਿੱਦਾਂ ਹੀ ਉਹਨਾਂ ਨੇ ਕਿਹਾ ਕਿ ਲੈ ਆ ਗਿਆ ਜੱਦਾ, ਤਾਂ ਰੱਬ ਨੇ ਬੰਬੇ ਤੋਂ ਜਹਾਜ਼ ਚੱਕਿਆ, ਜੱਦੇ ਰੱਖ ਵੀ ਦਿੱਤਾ, ਕਿਉਂਕਿ ਉਹਦੀ ਕੁਦਰਤ ਚਾਹਵੇ ਤਾਂ ਕੀ ਨਹੀਂ ਹੋ ਸਕਦਾ।